Creta 2018 model.
2018 model ਬਾਈ। ਸਭ ਤੋਂ ਪਹਿਲਾਂ ਨੰਬਰ ਦੀ ਗੱਲ ਕਰ ਲੈਣੇ ਆਪਾਂ ਬਾਈ।
ਹਾਂਜੀ।
ਨੰਬਰ ਬੜਾ ਵੀਆਈਪੀ ਲਾਇਆ ਤੇ ਬਾਈ।
ਨੰਬਰ ਬਈ ਮੂਸੇ ਵਾਲੇ ਵਾਲਾ ਟ੍ਰਿਪਲ ਹਾਂ, ਪੱਕੀ, ਫਸਟ ਓਨਰ ਬਾਈ।
ਪੱਕੀ ਪਲੇਟ ਆ ਦੀ ਬਾਈ ਇਹ? ਫਸਟ ਓਨਰ ਆ ਬਾਈ, ਪੱਕੇ ਨਾਂ ਦੀ ਗੱਡੀ ਆ ਬਾਈ।
ਫਸਟ ਓਨਰ ਪਹਿਲੇ। ਹਾਂਜੀ।
ਨੰਬਰ ਬੜਾ ਘੈਂਟ ਆ ਹਨਾ ਬਾਈ।
ਹਾਂਜੀ।
ਮੁੱਲ ਨੰਬਰ ਦੀ ਆ ਕਿ ਗੱਡੀ ਦੇ ਬਾਈ?
ਗੱਡੀ ਦਾ ਵੀ ਬਾਈ, ਨੰਬਰ ਦਾ ਵੀ, ਦਾ ਸਾਰੇ ਕਾਹੇ ਦਾ ਹੀ ਆ ਇਹਦਾ।
ਨੰਬਰ ਦਾ ਹੀ ਮੁੱਲ ਦਵਾਉਂਦਾ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਭਾਈ, ਵਧੀਆ ਜੀ ਵਧੀਆ, ਤੁਸੀਂ ਸੁਣਾਓ ਵੀਰੇ।
ਬਾਈ ਨਾਂ ਦੱਸ ਦਿਓ ਪਹਿਲਾਂ ਤਾਂ ਆਪਣਾ।
ਆਪਣਾ ਨਾਮ ਵੀਰੇ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਬਾਈ ਜੀ, ਤੇ ਆਪਣੀ ਫਰਮ ਦਾ ਨਾਮ ਬੋਲ ਦਿਓ ਇੱਕ ਵਾਰ ਬਾਈ।
ਹਾਂਜੀ। ਆਪਣਾ ਵੀਰੇ ਪੰਜਾਬ ਕਾਰ ਪੁਆਇੰਟ ਸੂਲਰ ਘਰਾਟ ਜੀ।
ਸੂਲਰ ਘਰਾਟ ਬਾਈ, ਤੇ ਦਿੜਬੇ ਰੋਡ ਤੇ ਹਨਾ ਬਾਈ।
ਹਾਂਜੀ।
ਆਪਾਂ ਲੋਕੇਸ਼ਨ ਬੋਲਾਂਗੇ ਬਾਕੀ।
ਦਿੜਬੇ ਰੋਡ ਤੇ।
ਤੇ ਕਿੰਨੇ ਗੱਡੀ ਨੇ ਇਸ ਟਾਈਮ ਆਪਣੇ ਬਾਈ?
ਹਾਂਜੀ। ਗੱਡੀਆਂ ਬਈ ਖੜੀਆਂ ਮਾਲ ਸਟਾਕ ਤੇ, ਹੋਰ ਵੀ ਮਿਲ ਜਾਣੀਆਂ ਕਾਰਾਂ।
ਆਹ ਖੜੀਆਂ ਨੇ ਬਾਈ, ਇਹ ਸਾਰੀਆਂ ਸੇਲ ਨੇ ਬਾਈ? ਪਹਿਲਾਂ ਦੱਸ ਦਿਓ ਤੇ ਲੋਕੇਸ਼ਨ ਬੋਲ ਲਓ ਪਹਿਲਾਂ ਆਪਣੀ ਬਾਈ।
ਹਾਂਜੀ ਹਾਂ, ਸਾਰੀਆਂ ਸੇਲ ਵੀਰੇ। ਲੋਕੇਸ਼ਨ ਬਾਈ ਦਿੱਲੀ ਵਾਲਾ ਰੋਡ ਆ ਮੇਨ, ਸੂਲਰ ਘਰਾਟ ਵੀਰੇ, NH 52 ਜੀ।
NH ਕਿਹੜਾ ਬਾਈ? NH 52 ਇਹ NH 52 road ਆ ਬਾਈ। ਆ ਦਿੜਬੇ ਨੂੰ ਜਾ ਰਿਹਾ ਤੇਰਾ, ਤੇ ਆ ਜਾ ਰਿਹਾ ਬਾਈ ਘਰਾਟ ਨੂੰ ਹਨਾ, ਇਹ ਘਰਾਟ ਨੂੰ।
ਹਾਂਜੀ ਹਾਂ। ਤੇ ਇੱਧਰ ਇਹ ਘਰਾਟ ਆ ਵੀਰੇ।
ਤੇ ਆਹ ਆਪਣੀ ਫਰਮ ਆ ਬਾਈ।
ਹਾਂਜੀ,
ਕਿੱਥੋਂ ਸ਼ੁਰੂ ਕਰੀਏ, ਉੱਧਰ ਕਰੀਏ ਇੱਧਰ ਬਾਈ? ਦੱਸ ਦਿਓ ਪਹਿਲਾਂ ਨਾ। ਇੱਥੋਂ ਸ਼ੁਰੂ ਕਰ ਲੈਂਦੇ ਆ, ਇੱਥੋਂ ਕਰ ਲੈਂਦੇ ਸ਼ੁਰੂ ਬਾਈ ਆਪਾਂ।
ਜਿੱਧਰੋਂ ਮਰਜ਼ੀ ਕਰ ਲਓ ਬਈ, ਇੱਧਰੋਂ ਕਰ ਲਓ।
ਆਹ ਖੜੀ ਗੱਡੀ, ਪਹਿਲਾਂ ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ।
ਇਹ ਬਈ ਸਵਿਫਟ 2013 ਮਾਡਲ ਹੀ, ਪਹਿਲੇ ਨਾਂ ਦੀ ਆ ਵੀਰੇ, ਤੇ ਆਲ ਓਵਰ ਗੱਡੀ ਓਰੀਜਨਲ, ਐਕਸੀਡੈਂਟ ਕੋਈ ਨਹੀਂ, ਇੱਕ ਅੱਧਾ ਪੀਸ ਪੇਂਟ ਮਿਲ ਜੂਗਾ ਗੱਡੀ ਦਾ, ਜਮਾ ਓਕੇ ਬਈ।
2013 ਮਾਡਲ ਆ ਬਾਈ, ਪਹਿਲੇ ਨਾਂ ਦੀ ਆ, ਇੰਜਨ ਗੇਅਰ ਦੇ ਓਕੇ ਆ ਬਾਈ। ਤੇ ਬਾਕੀ ਸਾਰੀ ਜਿਹੜੀ ਗਾਰੰਟੀ ਹੋਊ ਆਪਣੀ ਬਾਈ,
ਸਾਰੀ ਵੀਰੇ 6 ਮਹੀਨੇ ਦੀ ਗੱਡੀ ਦੀ ਇੰਜਨ ਗੇਅਰ ਦੀ ਗਾਰੰਟੀ ਹੈ ਜੀ, ਸਾਰਾ ਓਕੇ ਬਈ ਆਪਣੀ ਗਾਰੰਟੀ।
ਗਾਰੰਟੀ ਤੇ ਕਾਗਜ਼ ਪੱਤਰ ਦੀ ਗਾਰੰਟੀ ਆਪਣੀ ਹੋਊ ਬਾਈ। ਠੀਕ ਆ ਬਾਈ ਜੀ। ਤੇ ਦਿਖਾ ਦੀ ਨਾਲ ਮੜੀ ਬਾਈ ਗੱਡੀ ਇਹ।
ਹਾਂਜੀ ਹਾਂ, ਦਿਖਾਓ ਬਈ। ਇਹ VDI 2013 model ਬਈ,
ਠੀਕ ਆ ਬਾਈ ਜੀ, ਠੀਕ ਆ। ਕਿੰਨੀ ਚੱਲੀ ਹੋਈ ਆ ਬਾਈ ਗੱਡੀ ਇਹ?
ਇਹ ਚੱਲ ਰਹੀ ਆ ਵੀਰੇ 90,000, 90,000 ਹੀ, ਪਹਿਲੇ ਨਾਂ ਦੀ।
90,000 ਬਾਈ, ਪਹਿਲੇ ਨਾਂ ਦੀ ਕਾਰ ਆ ਬਾਈ। ਠੀਕ ਆ ਬਾਈ। ਬਾਕੀ ਕੋਈ ਫਿਕਸ ਰੇਟ ਸਾਰੇ ਦੇ ਨਹੀਂ ਹੋਣੇ ਵੀ, ਮਾਨਤਾਨ ਹੋਊ ਮੌਕੇ ਤੇ ਹੁਣ।
ਮਾਨ ਤਾਨ ਕਰਦਾ ਸਾਰੀਆਂ ਕਾਰਾਂ ਚ ਵੀਰੇ।
ਠੀਕ ਆ ਬਾਈ, ਠੀਕ ਆ।
ਹਾਂਜੀ।
ਕੀ ਮੰਗਦੇ ਬਾਈ ਆਪਾਂ ਇਹਦਾ?
ਇਹਦੀ ਹੈਗੀ ਆ ਬਈ 2,70,000 ਰੁਪਿਆ ਡਿਮਾਂਡ ਜੀ, ਪਹਿਲੇ ਨਾ NOC ਕਢਵਾ ਕੇ ਦਵਾਂਗੇ ਨਾਂ ਦੀ।
ਡਿਮਾਂਡ ਆ ਬਾਈ ਕਢਵਾ ਕੇ ਬਾਈ। ਤੇ ਪੰਜਾਬ ਨੰਬਰ ਲਾਉਣਾ ਲਵਾ ਲਾਂਗੇ ਆਪਾਂ ਹਨਾ ਬਾਈ।
ਆਓ ਆਪਾਂ ਐਡਜਸਟਮੈਂਟ ਕਰ ਲਾਂਗੇ।
ਹਾਂ ਬਾਈ। ਤੇ ਆਹ ਆ ਗਈ ਬਾਈ ਹਰਿਆਣਾ ਨੰਬਰ ਦੀ।
ਇਹ 2012 ਮਾਡਲ ਆ ਵੀਰੇ, ਇਹ ਵੀ VDI ਆ ਤੇ ਫਸਟ ਓਨਰ ਆ, ਪਹਿਲੇ ਨਾਂ ਦੀ, 85,000 ਚੱਲੀ ਹੋਈ ਆ ਗੱਡੀ।
ਠੀਕ ਆ ਬਾਈ ਜੀ ਬਾਈ। ਠੀਕ ਆ ਬਾਈ ਜੀ,
ਇਹ ਦੇ ਦਾਂਗੇ ਬਾਈ ਕਾਰ ਆਪਾਂ 2.5 ਲੱਖ ਰੁਪਏ ਦੀ।
ਠੀਕ ਆ ਬਾਈ ਜੀ। ਬਾਈ ਲਾਏ ਸੋਹਣੇ ਨੇ ਬਾਈ, ਟਾਇਰ ਟੂਰ ਨਵੇਂ ਪਏ ਨੇ ਹਨਾ ਜਮਾ ਹਜੇ।
ਅਲਾਏ ਵੀਲ ਲੱਗ ਰਿਹਾ ਤੇ ਟਾਇਰ ਪਿਆ ਗੱਡੀ ਦੇ, ਹਾਂ 80 85 ਪੈਸੇ ਟਾਇਰ ਪਿਆ ਬਾਈ, 80 85 ਪੈਸੇ।
ਠੀਕ ਆ ਬਾਈ ਜੀ। ਬੰਦੇ ਨੇ ਜਾਰੀ ਗੱਡੀ ਚਲਾਉਣੀ ਹੈ ਹਨਾ ਬਾਈ, ਕੋਈ ਕੰਮ ਨਹੀਂ ਕਰਾਉਣਾ, ਚਲਾਉਣੀ ਹੈ।
ਜੇ ਬਾਈ ਕੋਈ ਕੰਮ ਨਹੀਂ ਗੱਡੀ ਦਾ ਜੀ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ ਜੀ।
ਕਿੰਨੇ ਬਈ ਕੀ ਡਿਮਾਂਡ ਹੈ ਇਹਦੀ?
ਇਹਦੀ 2.5 ਲੱਖ ਰੁਪਏ ਦੀ ਡਿਮਾਂਡ, ਬਾਕੀ ਔਨ ਟੇਬਲ ਕਰ ਲਾਂਗੇ।
2.5 ਲੱਖ ਬਾਈ, ਬਾਕੀ ਔਨ ਟੇਬਲ ਕਰ ਲਾਂਗੇ ਆਪਾਂ ਬਾਈ।
ਹਾਂਜੀ
ਤੇ ਆਹ ਆ ਗਈ Creta ਬਾਈ, ਫਿਰ ਕੀ ਡਿਮਾਂਡ ਕਰਦੇ ਆ ਬਾਈ ਆਪਾਂ ਇਹਦੀ?
ਹਾਂਜੀ। ਇਹਦੀ ਭਾਈ ਡਿਮਾਂਡ ਹੈਗੀ ਆ ਗੱਡੀ ਦੀ, ਫਸਟ ਓਨਰ ਆ, ਪਹਿਲੇ ਨਾਂ ਦੀ, ਪੱਕੇ ਸੰਗਰੂਰ ਨੰਬਰ ਦੀ। ਇਹ ਗੱਡੀ ਆਪਾਂ ਦੇ ਦਾਂਗੇ ਬਾਈ 8.5 ਲੱਖ ਰੁਪਏ ਦੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ ਬਾਈ ਜੀ, 8.5 ਲੱਖ ਚ ਬਾਕੀ ਮੌਕੇ ਤੇ ਮਾਣ ਦੇਣਾ ਬਾਈ।
ਹਾਂਜੀ।
ਬਾਕੀ ਡਿਟੇਲ ਦੱਸ ਦੇਣਾ ਮਾੜੇ ਜਿਹਾ, ਦਿਖਾ ਵੀ ਦਿੰਦੇ ਆ ਬਾਈ। ਕਿੰਨੀ ਚੱਲੀ ਆ ਬਾਈ ਇਹ?
ਫਸਟ ਓਨਰ, ਹਾਂਜੀ, ਲੱਖ ਕਿਲੋਮੀਟਰ ਬਾਈ।
ਕਿੰਨੀ ਚੱਲੀ ਹੋਈ ਆ ਬਾਈ? ਲੱਖ ਕਿਲੋਮੀਟਰ ਚੱਲੀ ਆ ਬਾਈ।
ਹਾਂਜੀ
ਠੀਕ ਆ ਬਾਈ ਜੀ, ਠੀਕ ਆ। ਵਾਹ ਜੀ ਵਾਹ, ਟਾਇਰ ਟੂਰ ਵਧੀਆ ਪਾਏ ਨੇ ਹਨਾ ਪੂਰੇ ਬਾਈ,
ਹਾਂ, ਟਾਇਰ ਓਕੇ ਆ ਬਾਈ, ਹੈਗਾ 70 ਕੁ ਪੈਸੇ ਟਾਇਰ।
70 ਪੈਸੇ ਟਾਇਰ ਹੈਗੇ ਨੇ ਬਾਈ। ਠੀਕ ਆ ਬਾਈ।
ਬਾਕੀ ਜੇ ਸੌਦਾ ਹੋਊ ਆਪਾਂ ਟਾਇਰ ਲਵਾ ਕੇ ਵੀ ਦੇ ਦਾਂਗੇ ਗੱਡੀ ਨੂੰ ਬਾਈ, ਉਹ ਰੇਟ ਦੇ ਹਿਸਾਬ ਨਾਲ।
ਬਾਈ ਹਾਂ ਉਹ ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਤੇ ਆਹ ਆ ਗਈ ਬਾਈ Honda City,
14 model Honda City, Sangrur number ਦੀ ਬਾਈ, ਸੈਕਿੰਡ ਓਨਰ ਹੈ।
Sangrur number ਆ ਬਾਈ। ਠੀਕ ਆ ਬਾਈ ਜੀ, ਦੋ ਡਿਟੇਲ ਮਾੜੀ ਇਹਦੀ ਬਾਈ।
ਇਹ ਬਾਈ ਸੈਕਿੰਡ ਓਨਰ ਆ, ਸੰਗਰੂਰ ਨੰਬਰ ਆ, ਆਲ ਓਵਰ ਗੱਡੀ ਓਰੀਜਨਲ, ਹਲਕਾ ਫੁਲਕਾ ਕੋਈ ਇੱਕ ਅੱਧਾ ਪੀਸ ਪੇਂਟ ਮਿਲ ਜੂ, ਸਾਰੇ ਸ਼ੀਸ਼ੇ ਨਾਲ ਦੇ ਜੀ, ਫੁੱਲ ਗਾਰੰਟੀ ਬਾਈ।
ਠੀਕ ਆ ਬਾਈ। ਇੰਜੀਨੀਅਰ ਦੀ ਆਪਣੀ ਗਾਰੰਟੀ ਹੋਊ ਨਾ ਬਾਈ? ਫੁੱਲ ਗਾਰੰਟੀ ਆ ਬਾਈ, ਉਹ ਬੰਦੇ ਨੂੰ ਕਹਿਣ ਦੀ ਲੋੜ ਹੈ ਨਹੀਂ ਬਾਈ।
ਹਾਂਜੀ, ਜਮਾਂ ਨਹੀਂ ਜ਼ਰੂਰਤ ਬਾਈ।
ਬਾਕੀ ਆਪਾਂ ਬੈਠੇ ਆ ਬਾਈ ਉਰੇ ਹਨਾ, ਕੋਈ ਇਸ਼ੂ ਨਹੀਂ ਹੈਗਾ, ਕੋਈ ਨਹੀਂ ਹੈਗਾ।
ਹਾਂਜੀ ਹਾਂ ਬਾਈ, ਪੂਰੀ ਆਪਣੀ ਤਸੱਲੀ ਹੈ ਜੀ।
ਠੀਕ ਆ ਬਾਈ, ਕੀ ਡਿਮਾਂਡ ਹੈ ਇਹਦੀ ਬਾਈ?
ਇਹਦੀ ਡਿਮਾਂਡ ਹੈਗੀ ਆ ਵੀਰੇ 3,60,000 ਰੁਪਿਆ ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ ਆਇਆ ਨੂੰ।
3 ਲੱਖ। ਉਹ ਮੌਕੇ ਤੇ ਹੋ ਜੂ ਹਨਾ ਬਾਈ?
3 ਲੱਖ ਰੁਪਏ ਦਾ ਲੋਨ ਹੋ ਜੂ ਬਈ ਗੱਡੀ ਤੇ।
ਲੋਨ ਹੋ ਜੂ ਬਾਈ।
3 ਲੱਖ ਰੁਪਏ ਦਾ ਜੀ।
ਬਾਕੀ ਦੀ ਵੀ ਹੋ ਜੂ ਸਾਰੀਆਂ ਦੀ ਬਾਈ?
ਸਾਰੀਆਂ ਦੀ, ਸਾਰੀਆਂ ਦੇ, ਸਾਰੀਆਂ ਦੇ।
ਸਾਰਿਆਂ ਦੀ ਹੋ ਜੂ ਬਾਈ ਹਨਾ? ਬਾਕੀ ਡਾਕੂਮੈਂਟੇਸ਼ਨ ਬੰਦੇ ਪੂਰਾ ਹੋਣਾ ਚਾਹੀਦਾ।
ਹਾਂਜੀ ਹਾਂ।
ਲੋਨ ਤੁਸੀਂ ਕਰਾ ਦੋਗੇ। ਤੇ ਆਹ ਆ ਗਈ PB 13 ਨੰਬਰ ਦੀ ਹੋਰ ਗੱਡੀ ਇੱਕ ਬਾਈ।
ਇਹ 2011 ਮਾਡਲ ਬਾਈ, ਇਹ ਵੀ Sangrur ਨੰਬਰ ਆ, ਫਸਟ ਓਨਰ, ਪਹਿਲੇ ਨਾਂ ਦੀ ਹੈ ਇਹ ਵੀ ਬਾਈ।
ਠੀਕ ਆ ਬਾਈ ਜੀ।
ਇਹਨੂੰ ਹਾਂ, ਨਵੇਂ ਲਾਏ ਟਾਇਰ ਵੀਰੇ।
ਟਾਇਰ ਤੇ ਲਾਏ ਸੋਹਣੇ ਨੇ ਬਾਈ ਦੇਖੋ ਹਨਾ। ਠੀਕ ਆ ਬਾਈ ਜੀ।
ਤੇ ਪਹਿਲੇ ਨਾਂ ਦੀ ਸਾਰਿਆਂ ਤੇ ਫਰੰਟ ਸ਼ੀਸ਼ਾ ਵੀ ਨਾਲ ਦਾ ਗੱਡੀ ਦਾ ਬਾਈ, ਸਾਰੀ ਓਰੀਜਨਲ, ਬੰਪਰ ਟੂ ਬੰਪਰ ਓਰੀਜਨਲ ਬਾਈ।
ਨਾਲ ਦਾ ਬਾਈ। ਅੱਛਾ, ਸਾਰੀ ਰੇਂਜ ਨਾਲ ਬੰਪਰ ਟੂ ਬੰਪਰ ਹੈ ਬਾਈ। ਠੀਕ ਆ ਬਾਈ ਜੀ। ਵਾਹ ਜੀ ਵਾਹ।
ਇਹਦੀ ਹੈਗੀ ਆ ਡਿਮਾਂਡ ਵੀਰੇ 1,85,000 ਰੁਪਿਆ ਤੇ ਹਾਂ, ਬਾਕੀ ਆਪਾਂ ਮੌਕੇ ਤੇ ਕਰ ਲਾਂਗੇ ਜੀ ਸੈਟਿੰਗ ਜਿਵੇਂ ਵੀ ਹੋਊ।
1,85,000 ਬਾਈ। ਕਰ ਲਾਂਗੇ ਬਾਈ। ਵਿੱਚ ਦਿਖਾ ਦੀ ਮਾੜੀ ਬਾਈ।
ਹਾਂ ਜੀ ਹਾਂ, ਸਾਰੀ ਨਵੀਆਂ ਕਾਰ ਬਾਈ।
ਵਾਹ ਜੀ ਵਾਹ। ਬੰਦੇ ਨੂੰ ਬਾਈ ਕਿਸੇ ਗੱਡੀ ਦੇ ਹੱਥ ਲਵਾਉਣ ਦੀ ਲੋੜ ਵੀ ਨਹੀਂ ਹਨਾ ਬਾਈ?
ਹਾਂ, ਆਹ ਛੋਟੀਆਂ ਕਾਰਾਂ ਤੇ ਵੀ ਲੋਨ ਕਰਵਾ ਦਾਂਗੇ ਵੀਰੇ, ਇਹ ਤੇ ਵੀ ਲੋਨ ਹੋ ਜਾਊਗਾ, ਕੋਈ ਚੱਕਰ ਨਹੀਂ।
ਵਾਲਾ ਦਾ ਬਾਈ ਇਹਤੇ ਵੀ ਲੋਨ ਹੋ ਜੂ ਬਾਈ? ਠੀਕ ਆ ਬਾਈ। ਕਿੰਨਾ ਲੋਨ ਕਰ ਦਿੰਦੇ ਆਪਾਂ ਇਹਤੇ ਬਾਈ?
ਇਹਦੀ 70,000 ਰੁਪਿਆ ਡਾਊਨ ਪੇਮੈਂਟ ਦੇ ਕੇ ਬਾਕੀ ਲੋਨ ਕਰਾ ਦਾਂਗੇ।
ਬਾਕੀ ਤੁਸੀਂ ਲੈ ਜਾਓ ਬਾਈ ਤੋਂ ਬਾਅਦ ਚ।
ਹਾਂ, ਬਾਕੀ ਲੋਨ ਕਰਵਾ ਦਾਂਗੇ।
ਠੀਕ ਆ ਬਾਈ ਜੀ। ਕਿੰਨੇ ਮਾਡਲ ਦੱਸੀ ਆਪਣੇ ਬਾਈ ਇਹ?
11 ਬਾਈ, ਫਸਟ ਓਨਰ ਆ, ਪੱਕੇ ਪੰਜਾਬ ਨੰਬਰ ਦੀ।
11 ਮਾਡਲ ਆ ਬਾਈ। ਪੱਕੇ ਪੰਜਾਬ ਨੰਬਰ ਦੀ ਆ ਬਾਈ।
ਹਾਂ,
ਤੇ ਚਾਹ ਆ ਗਈ ਬਾਈ ਜੀ।
ਇਹ ਬਾਈ ਇਹ ਵੀ 2011 ਮਾਡਲ ਹੈ ਜੀ।
11 ਮਾਡਲ ਆ ਬਾਈ ਤੇ ਹਾਂ Sangrur ਨੰਬਰ ਦੀ ਆ।
ਹਾਂਜੀ,
ਵਿੱਚੋਂ ਦਿਖਾ ਦੇਣਾ ਮਾੜੀ ਜੀ ਬਾਈ ਗੱਡੀ।
ਇਹ Sangrur ਨੰਬਰ ਦੀ ਸੈਕਿੰਡ ਓਨਰ ਆ ਵੀਰੇ, ਇਹਦੀ ਵੀ ਗੱਡੀ ਦੀ ਆਪਣੀ ਇੰਜਨ ਗੇਅਰ ਦੀ।
ਠੀਕ ਆ ਬਾਈ। ਸੀਟ ਕਵਰ ਪਏ ਹੋਏ ਨੇ ਸੋਹਣੇ ਹਨਾ ਬਾਈ ਨਵੇਂ।
ਹਾਂਜੀ,
ਠੀਕ ਆ ਬਾਈ ਜੀ। ਕਿਆ ਮਾਡਲ ਆ ਬਾਈ ਇਹ?
ਇਹ ਦੇ ਦਾਂਗੇ ਵੀਰੇ, ਇਹਦੀ ਡਿਮਾਂਡ ਹੈਗੀ 1,40,000 ਰੁਪਿਆ, ਬਾਕੀ ਮੌਕੇ ਤੇ।
ਬਾਕੀ ਮੌਕੇ ਤੇ ਆ ਬਾਈ।
ਹਾਂਜੀ,
ਤੇ ਡਿਮਾਂਡ ਆਹ ਬਾਈ ਮਾਡਲ ਕਿੰਨੀ ਆ ਇਹ?
ਇਹ 11 ਹੀ, 2011, ਸੈਕਿੰਡ ਓਨਰ ਆ ਵੀਰੇ, Second owner.
11 ਮਾਡਲ ਆ ਬਾਈ। ਸੈਕਿੰਡ ਓਨਰ ਆ ਬਾਈ। ਠੀਕ ਆ ਬਾਈ ਜੀ, ਠੀਕ ਆ। ਤੇ ਆਹ ਆ ਗਈ ਬਾਈ ਇੱਕ ਹੋਰ Alto ਬਾਈ।
ਇਹ 2010 HR number ਬਾਈ।
HR number 2010 model ਬਾਈ। ਕਿੰਨੇ ਓਨਰ ਦੀ ਆ ਬਾਈ ਇਹ?
ਇਹ ਸੈਕਿੰਡ ਓਨਰ ਬਾਈ।
ਸੈਕਿੰਡ ਓਨਰ ਦੀ ਕਾਰ ਆ ਬਾਈ।
ਗੱਡੀ ਇਹ ਵੀ ਸੋਹਣੀ ਆ, ਇਹਦਾ ਫਿਕਸ ਜਿਹਾ ਰੇਟ ਆ 85,000 ਰੁਪਏ ਦੀ ਦੇ ਦਾਂਗੇ।
ਫਿਕਸ ਰੇਟ ਆ ਬਾਈ।
85,000 ਦੀ।
ਮਤਲਬ ਠੀਕ ਆ ਬਈ, ਮਤਲਬ ਪੱਕੀ ਰੇਟ ਆ ਜਸ ਨੂੰ ਤੇ ਦੇਵਾਂਗੇ ਆਪਾਂ ਬਾਈ ਇਹ।
ਐਨਓ ਪੱਕਰ, ਹਾਂ, ਐਨਓਸੀ ਕਟਵਾ ਦਾਂਗੇ ਨਾਲ।
ਕਟਵਾ ਲਾਂਗੇ ਬਾਈ। ਨੰਬਰ ਪੰਜਾਬ ਦਾ ਲੱਗ ਸਕਦਾ ਜੀ ਬਾਈ?
ਹਾਂ, ਲੱਗੂ ਵੀਰੇ, ਐਨਓਸੀ ਕਟਵਾ ਕੇ।
ਲੱਗ ਜੂ ਬਾਈ। ਠੀਕ ਆ ਬਾਈ ਜੀ।
ਆ ਧੋਣ ਵਾਲੀ ਆ ਬਈ ਗੱਡੀ, ਇਹ ਐਵੇਂ ਦਿਖਾ ਦਾਂ।
ਇਹ ਧੋਣ ਵਾਲੀ ਖੜੀ ਆ ਬਾਈ, ਕੋਈ ਨਾ। ਬਾਕੀ ਉਹ ਔਨ ਰੋਡ ਤੇ ਆ ਬਾਈ, ਡਸਟ ਪੈ ਜਾਂਦੀ ਹੈ ਸਾਰੀਆਂ ਤੇ।
ਇਹ 2012 ਮਾਡਲ ਹੈ, ਇਹ ਵੀ ਪਹਿਲੇ ਨਾਂ ਦੀ ਹੈ, ਡੀਜ਼ਲ ਦੀ ਆ ਵੀਰੇ।
ਕੋਈ ਇਹ ਡੀਜ਼ਲ ਦੀ ਆ ਬਾਈ।
ਇਹਨੂੰ ਲਾਈਟ ਟਾਇਰ ਲੱਗੇ ਹੋਏ ਆ।
ਲਾਈਟ ਟਾਇਰ ਨਵੇਂ ਵਾਂਗੂ ਪਏ ਨੇ ਬਾਈ। ਠੀਕ ਆ। ਵਾਹ ਜੀ ਵਾਹ।
ਦੇ ਦਾਂਗੇ ਵੀਰੇ 1,35,000 ਰੁਪਏ ਦੀ,
1,35,000 ਬਾਈ। ਹਰਿਆਣਾ ਨੰਬਰ।
12 ਮਾਡਲ। ਹਾਂਜੀ, ਐਨਓਸੀ ਕਟਵਾ ਕੇ ਦੇਵਾਂਗੇ ਵੀਰੇ।
ਠੀਕ ਆ ਬਾਈ ਜੀ। ਐਨਓਸੀ ਕਟਾ ਕੇ ਬਾਈ।
i10 2009 model ਆ।
i10 2009 model, Delhi number ਬਾਈ।
ਹਾਂਜੀ, ਇਹਦੀ ਪਾਰਟ ਟਾਈਮ ਨਿਕਲ ਰਿਹਾ, ਪਾਸਿੰਗ ਆਊਟ ਆ, ਇਹ ਦੇ ਦਾਂਗੇ ਬਈ 70,000 ਰੁਪਏ ਦੀ, 70,000 ਦੀ ਪਾਸਿੰਗ ਆਊਟ ਆ।
ਠੀਕ ਆ ਬਾਈ ਜੀ। 70,000 ਦੀ ਲੈ ਜਾਓ ਬਾਈ। i10 passing out ਆ ਬਾਈ ਦੀ।
ਬਾਕੀ ਕਰਵਾ ਕੇ ਜੇ ਰੇਟ ਜਿਹੜੇ ਹਿਸਾਬ ਨਾਲ ਵੀ ਪਾਸਿੰਗ ਕਰਵਾ ਕੇ ਵੀ ਦੇ ਦਾਂਗੇ।
ਪਾਸਿੰਗ ਲਾ ਕੇ ਦੇ ਦਾਂਗੇ ਬਾਈ। ਠੀਕ ਆ ਬਾਈ ਜੀ।
ਤੇ ਬਾਕੀ ਹੋਰ ਵੀ ਕੋਈ ਵੀ ਕਾਰ ਚਾਹੀਦੀ ਹੋਵੇ ਬਈ, ਸਾਰੀਆਂ ਕਾਰਾਂ ਅਵੇਲੇਬਲ ਨੇ, ਕੋਈ ਵੀ ਜਿਹੜੀ ਸਾਰੀਆਂ ਗੱਡੀਆਂ ਅਵੇਲੇਬਲ।
ਕੋਈ ਵੀ ਚਾਹੀਦੀ ਬਾਈ ਉਹ। ਬਾਕੀ ਉਹਦੇ ਨਾਲ ਬੰਦਾ ਸੰਪਰਕ ਕਰੇ ਇੱਕ ਵਾਰ ਬਾਈ।
ਹਾਂਜੀ ਹਾਂ, ਵਿੱਚ ਕਟਵਾ ਸਕਦੇ।
ਜਿਹੜੇ ਪੁਰਾਣੀ ਕਾਰ ਆ ਉਹ ਕਟਾ ਸਕਦੇ ਵਿੱਚ ਬੰਦਾ ਵੀ ਉਰੇ ਕਟਾ ਲਾਂਗੇ ਬਾਈ। ਕਿੱਥੇ ਆ ਬੰਦਾ? ਮਾੜਾ ਲੋਕੇਸ਼ਨ ਦੁਬਾਰੇ ਬੋਲ ਦਿਓ ਆਪਣੀ ਬਾਈ।
ਹਾਂਜੀ, ਲੋਕੇਸ਼ਨ ਵੀਰੇ ਮੇਨ ਰੋਡ ਆ, NH 52 ਤੇ ਸੂਲਰ।
ਲੋਕੇਸ਼ਨ ਬੋਲ ਦਿਓ ਦੁਬਾਰੇ ਮਾੜੀ ਬਾਈ। NH 52 ਬਾਈ। ਆ Dirba ਬਾਈ ਰੋਡ ਇੱਧਰ ਆ ਦੜਬੇ ਨੂੰ ਆ ਤੇ ਆ ਘਰਾਟ ਨੂੰ ਹਨਾ ਬਾਈ।
ਹਾਂਜੀ ਹਾਂ, ਇਹ ਘਰਾਟ ਨੂੰ।
ਤੇ ਆ ਆਪਣੀ ਬਾਈ ਫਰਮਾ ਹਨਾ।
ਹਾਂਜੀ,
ਨੰਬਰ ਬੋਲ ਲਓ ਆਪਣੇ ਬਾਈ ਇੱਕ ਵਾਰ।
ਨੰਬਰ ਵੀਰੇ 79737 14075 ਜੀ।
ਜੀ ਬਾਈ। ਤੇ ਨਾਂ ਦੱਸ ਦਿਓ ਵੱਡੇ ਬਾਈ ਆਪਣਾ।
ਕੁਲਦੀਪ ਸਿੰਘ ਵੀਰੇ।
ਕੁਲਦੀਪ ਸਿੰਘ ਬਾਈ। ਧੰਨਵਾਦ ਤੁਹਾਡਾ ਬਹੁਤ ਜ਼ਿਆਦਾ।